ਈ ਰਿਕਸ਼ਾ ਜਿਹੜੇ ਆ ਗਏ ਆ, ਉਹਨਾਂ ਨੇ ਤੁਹਾਡੇ ਕੰਮ ਤੇ ਕੀ ਅਸਰ ਪਾਇਆ?
ਅਸੀਂ ਭੁੱਖੇ ਮਰਦੇ ਆ, ਰੁਪਈਆ 150 ਬਣਦਾ ਸਾਰੀ ਦਿਹਾੜੀ 'ਚ।
ਤੇ ਫਿਰ ਕਿਵੇਂ 200 ਦੇ ਨਾਲ ਕਿਵੇਂ ਤੁਹਾਡੀ ਜ਼ਿੰਦਗੀ ਚੱਲਦੀ ਹੈ?
ਕਿਸੇ ਦੇ ਭਾਂਡੇ ਮਾਂਜ ਲੈਣੇ ਘਰ ਵਾਲੀ ਨੇ, ਕੁਛ ਨਾ ਕੁਛ ਕਰਦੇ ਹੀ ਆ ਨਾ ਮਾੜਾ ਮੋਟਾ। ਭਾਂਡੇ ਮਾਂਜਣੇ, ਝਾੜੂ ਮਾਰ ਦੇਣਾ ਕਿਸੇ ਦੇ ਘਰ, ਮਾੜਾ ਮੋਟਾ ਗੁਜ਼ਾਰਾ ਚੱਲਦਾ ਆ। ਸੌ ਸੌ ਬੱਚੇ ਚਲਾਉਂਦੇ, ਉਹਨਾਂ ਕੋਲ ਲਾਇਸੈਂਸ ਵੀ ਹੈ ਨਹੀਂ, ਕੁਛ ਵੀ ਉਹਨਾਂ ਕੋਲ ਹੈ ਨਹੀਂ। ਸਾਡੀ ਰੋਟੀ 'ਚ ਲੱਤ ਮਾਰਦੇ, ਜਿਹੜਾ ਮਰਜ਼ੀ ਆ ਜਾਂਦਾ ਰਕਸ਼ੇ ਵਾਲਿਆਂ ਦੇ।
ਜਿਹੜੇ ਈ ਰਿਕਸ਼ਾ ਆ ਗਏ ਆ, ਈ ਰਿਕਸ਼ਾ ਲੈਣ ਦੇ ਵਾਸਤੇ ਮਨ ਬਣਾਇਆ ਕਿ ਇਹਨੂੰ ਦੇ ਦਈਏ, ਹੁਣ ਈ ਰਿਕਸ਼ਾ ਲੈ ਲਈਏ?
अरे दे नहीं पाएंगे, 1.5-1.5 लाख रुपया, एक 60,000 कहाँ भरे पाएंगे।
ਸਵਾਰੀ ਅੱਜ ਤੁਹਾਡੇ ਰਿਕਸ਼ੇ ਤੇ ਬਹਿਣਾ ਪਸੰਦ ਨਹੀਂ ਕਰਦੀ?
ਨਹੀਂ ਜੀ ਨਹੀਂ, ਉਹ ਕਹਿੰਦੇ ਦੋ ਫਟਾਫਟ ਪਹੁੰਚ ਜਾਣਾ ਬੈਟਰੀ ਵਾਲੇ ਨੇ, ਤਾਂ ਅਸੀਂ ਭੁੱਖੇ ਮਰਦੇ ਹਾਂ।
ਜੀ।
ਹੁਣ ਸਾਡੇ ਬਾਰੇ ਸੋਚੋ, ਗੌਰਮੈਂਟ ਸੋਚੂਗੀ, ਕੌੜਾ ਸੋਚੂਗਾ, ਸਾਨੂੰ ਦੱਸੋ ਪਹਿਲਾਂ।
हमारा नुकसान ये हुआ कि हमें सवारियाँ नहीं मिलती, कोई काम ही नहीं मिल रहता उनके आगे। छोटे छोटे बच्चे, इतनी गाड़ियाँ हो गई बैटरी की कि जिसका कोई जवाब ही नहीं हो। जिसके पैर भी नहीं है वो भी चला रहा है, जिसके हाथ नहीं है वो भी चला रहा है, जो भी जिसके हाथ पैर सही सलामत है वो एक्शन से चला रहा है। छोटे छोटे बच्चे भी चला रहे हैं। बताओ कोई चलाने की इनका वो सभ्यता है? छोटे छोटे बच्चे निकाल रहे हैं, उनको कोई वही नहीं है, कानून ही नहीं है, तो घट जाएगा काम। इसलिए जिसको चलाना चाहिए वो तो चला नहीं रहा है, जिसको चलाना नहीं चाहिए वो चला रहा है।
ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਤੁਸੀਂ ਜੁੜ ਚੁੱਕੇ ਹੋ Live Punjabi TV ਦੇ ਨਾਲ। ਜ਼ਿੰਦਗੀ ਜਿਹੜੀ ਹੈ ਇਹ ਜੀਣੀ ਤੇ ਮਾਣਨੀ ਸੌਖੀ ਨਹੀਂ। ਇਸ ਜ਼ਿੰਦਗੀ ਨੂੰ ਜਿਉਣ ਦੇ ਵਾਸਤੇ ਬਹੁਤ ਵੱਡੇ ਪੱਧਰ ਤੇ ਤਰੱਦਦ ਕਰਨੇ ਪੈਂਦੇ ਨੇ, ਕਿਉਂਕਿ ਮਸਲਾ ਹੈ ਜੀ ਦੋ ਰੋਟੀਆਂ ਦਾ। ਇਸ ਰੋਜ਼ੀ ਰੋਟੀ ਦੇ ਵਾਸਤੇ ਇਨਸਾਨ ਬਹੁਤ ਸਾਰੇ ਕੰਮ ਕਰਦਾ ਹੈ ਔਰ ਇੰਨੇ ਔਖੇ ਤੋਂ ਔਖੇ ਕੰਮ ਵੀ ਕਰਦਾ ਹੈ, ਕਿਉਂਕਿ ਉਹਨੂੰ ਫਿਕਰ ਹੁੰਦਾ ਹੈ ਕਿ ਦੋ ਰੋਟੀਆਂ ਜਿੱਥੇ ਉਹ ਆਪ ਖਾ ਲਵੇ, ਉੱਥੇ ਆਪਣੇ ਟੱਬਰ ਦਾ ਵੀ ਪੇਟ ਪਾਲ ਸਕੇ, ਢਿੱਡ ਭਰ ਸਕੇ, ਬੱਚਿਆਂ ਦਾ ਵੀ ਭਵਿੱਖ ਬਣਾ ਸਕੇ।
ਕਈ ਵਾਰ ਇਨਸਾਨ ਦੋ ਰੋਟੀਆਂ ਤੋਂ ਜ਼ਿਆਦਾ ਦੋ ਰੋਟੀਆਂ ਜੋੜਨ ਦੀ ਵੀ ਕੋਸ਼ਿਸ਼ ਕਰਦਾ ਹੈ। ਕੋਈ ਮਾੜੀ ਗੱਲ ਨਹੀਂ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਕਿਹੋ ਜਿਹੇ ਪੈਦਾ ਹੋ ਜਾਣੇ ਨੇ, ਇਹ ਕੋਈ ਨਹੀਂ ਜਾਣਦਾ। ਆਉਣ ਵਾਲੇ ਸਮੇਂ ਨੂੰ ਦੇਖਦਿਆਂ ਹੋਇਆਂ, ਆਪਣੇ ਭਵਿੱਖ ਦੀ ਚਿੰਤਾ ਕਰਦਿਆਂ ਹੋਇਆਂ, ਇਹ ਰਿਜ਼ਕ ਵਿਹੂਣੇ ਆਦਮੀ ਗਏ ਮੁਹੱਬਤਾਂ ਤੋੜ। ਲੋਕ ਬਹੁਤ ਦੂਰ ਦੂਰ ਤੱਕ ਜਾਂਦੇ ਨੇ, ਬਹੁਤ ਕੰਮ ਕਰਦੇ ਨੇ। ਰਿਕਸ਼ੇ ਦਾ ਸਫ਼ਰ ਤੁਸੀਂ ਵੀ ਕੀਤਾ ਹੋਣਾ, ਰਿਕਸ਼ੇ ਦਾ ਸਫ਼ਰ ਮੈਂ ਵੀ ਕੀਤਾ। ਅਕਸਰ ਅਸੀਂ ਰਿਕਸ਼ੇ ਦਾ ਸਫ਼ਰ ਕਰਦੇ ਹਾਂ। ਤੁਸੀਂ ਕਦੇ ਰਿਕਸ਼ਾ ਚਲਾਉਣ ਵਾਲੇ ਦੇ ਚਿਹਰੇ ਨੂੰ ਗੌਰ ਦੇ ਨਾਲ ਵੇਖਿਆ? ਜਿੰਨੇ ਮਰਜ਼ੀ ਅੰਤਾਂ ਦੀ ਗਰਮੀ ਪੈਂਦੀ ਹੋਵੇ, ਆਪਣਾ ਪਸੀਨਾ ਪੂੰਝਦਿਆਂ ਹੋਇਆਂ ਉਹ ਲਗਾਤਾਰ ਅੱਗੇ ਵਧਦਾ ਹੈ। ਜਿੰਨੀ ਮਰਜ਼ੀ ਠੰਡ ਪੈਂਦੀ ਹੋਵੇ, ਉਹ ਬਿਨਾਂ ਕਿਸੇ ਠੰਡ ਦੀ, ਬਿਨਾਂ ਕਿਸੇ ਤੇਜ਼ ਸ਼ੀਤ ਹਵਾ ਦੀ ਪਰਵਾਹ ਕੀਤਿਆਂ ਹੋਇਆਂ ਅੱਗੇ ਵਧਦਾ ਹੈ। ਉਹਦੇ ਕਦਮ ਰੁਕਦੇ ਨਹੀਂ, ਕਿਉਂਕਿ ਮਸਲਾ ਹੈ ਰੋਟੀ ਦਾ। ਇਹ ਰੋਟੀ ਦਾ ਮਸਲਾ ਬਹੁਤ ਹੀ ਗੰਭੀਰ ਮਸਲਾ ਹੈ ਔਰ ਖਾਸ ਕਰਕੇ ਸਾਡੇ ਮੁਲਕ ਦੇ ਵਿੱਚ ਰੋਜ਼ੀ ਰੋਟੀ ਕਮਾਉਣ ਦੇ ਲਈ ਬੰਦਾ ਕੋਈ ਧੰਦਾ ਸ਼ੁਰੂ ਕਰਦਾ ਹੈ, ਦੂਸਰੇ ਦਿਨ ਕੋਈ ਹੋਰ ਧੰਦਾ ਸ਼ੁਰੂ ਹੋ ਜਾਂਦਾ। ਔਰ ਜਿਹੜੇ ਰਿਕਸ਼ਾ ਚਲਾਉਣ ਵਾਲੇ ਨੇ, ਇਹਨਾਂ ਨੇ ਰੋਜ਼ੀ ਰੋਟੀ ਦੇ ਵਾਸਤੇ ਰਿਕਸ਼ਾ ਚਲਾਉਣੀ ਸ਼ੁਰੂ ਕੀਤੀ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਕਿਉਂਕਿ ਆਧੁਨਿਕਤਾ ਦਾ ਦੌਰ ਹੈ, ਹਰ ਰੋਜ਼ ਤਰੱਕੀ ਹੋ ਰਹੀ ਹੈ, ਇਸ ਤਰੱਕੀ ਦੇ ਆਲਮ ਦੇ ਵਿੱਚ ਹੁਣ ਈ ਰਿਕਸ਼ਾ ਆ ਗਏ ਨੇ ਜੀ। ਇਹਨਾਂ ਈ ਰਿਕਸ਼ਾ ਨੇ ਉਹ ਰਿਕਸ਼ੇ ਵਾਲਿਆਂ ਦੇ ਢਿੱਡ ਤੇ ਬੜੀ ਕਰਾਰੀ ਲੱਤ ਮਾਰੀ ਹੈ। ਜੀ ਹਾਂ, ਇਹ ਰਿਕਸ਼ੇ ਅੱਜ ਕੱਲ੍ਹ ਚੌਂਕਾਂ ਦੇ ਵਿੱਚ, ਚੁਰਾਹਿਆਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਤੁਹਾਨੂੰ ਖਾਲੀ ਖੜੇ ਤੇ ਘੁੰਮਦੇ ਮਿਲਣਗੇ। ਅੱਜ ਕੱਲ੍ਹ ਲੋਕ ਈ ਰਿਕਸ਼ਾ ਦੀ ਸਵਾਰੀ ਪਸੰਦ ਕਰਦੇ ਨੇ। ਇਸ ਈ ਰਿਕਸ਼ਾ ਨੇ ਇਹਨਾਂ ਲੋਕਾਂ ਦੀਆਂ ਅੱਖਾਂ ਦੇ ਵਿੱਚ ਤੈਰਦੇ ਹੋਏ ਸੁਪਨੇ ਜਿਹੜੇ ਆ, ਉਹ ਤੋੜ ਕੇ ਰੱਖ ਦਿੱਤੇ ਨੇ। ਅੱਜ ਲੋਕ ਸਵੇਰ ਨੂੰ ਘਰਾਂ ਦੇ ਵਿੱਚੋਂ ਨਿਕਲਦੇ ਨੇ ਇਹ ਰਿਕਸ਼ਾ ਚਾਲਕ, ਤੇ ਸ਼ਾਮ ਨੂੰ ਘਰਾਂ ਦੇ ਵਿੱਚ ਜਦੋਂ ਵਾਪਸ ਮੁੜਦੇ ਨੇ ਤਾਂ ਇਹਨਾਂ ਦੇ ਘਰ ਵਾਲੇ, ਇਹਨਾਂ ਦੇ ਪਰਿਵਾਰ ਵਾਲੇ ਹਸਰਤ ਭਰੀਆਂ ਨਿਗਾਹਾਂ ਦੇ ਨਾਲ ਇਹਨਾਂ ਦੇ ਕੋਲੋਂ ਕੁਝ ਪੁੱਛਦੇ ਨੇ, ਜਿਨ੍ਹਾਂ ਦੇ ਜਵਾਬ ਇਹਨਾਂ ਦੇ ਕੋਲ ਨਹੀਂ ਹੁੰਦੇ। ਕੁਝ ਅਜਿਹੇ ਹੀ ਸਵਾਲਾਂ ਦੇ ਜਵਾਬ ਅਸੀਂ ਇਹਨਾਂ ਦੇ ਕੋਲੋਂ ਲਵਾਂਗੇ। ਆਓ ਚੱਲਦੇ ਹਾਂ ਤੇ ਜਾਣਦੇ ਹਾਂ ਇਹਨਾਂ ਰਿਕਸ਼ੇ ਵਾਲਿਆਂ ਦੇ ਦੁੱਖ, ਜਿਹੜੇ ਕਿ ਕਿਸੇ ਨੇ ਨਹੀਂ ਪੁੱਛੇ ਤੇ ਨਾ ਹੀ ਪੁੱਛਣੇ ਨੇ। ਸੜਕਾਂ ਦੇ ਉੱਪਰ ਘੁੰਮਦੇ ਹੋਏ ਖਾਲੀ ਰਿਕਸ਼ੇ ਜਿਹੜੇ ਆ, ਬਹੁਤ ਵੱਡੇ ਵੱਡੇ ਸਵਾਲ ਕਰਦੇ ਨੇ ਔਰ ਇਹਨਾਂ ਸਵਾਲਾਂ ਦੇ ਅੰਦਰ ਕਿਸੇ ਦੀ ਰੋਜ਼ੀ ਰੋਟੀ ਦਾ ਮਸਲਾ ਵੀ ਜੁੜਿਆ ਹੋਇਆ। ਇੱਕ ਰਿਕਸ਼ਾ ਵਾਲਾ ਸਾਡੇ ਨਾਲ ਹੈ, ਉਹਦੇ ਨਾਲ ਗੱਲ ਕਰਦੇ ਹਾਂ ਕਿ ਇਹ ਈ ਰਿਕਸ਼ਾ ਆਉਣ ਦੇ ਨਾਲ ਉਹਨਾਂ ਨੂੰ ਕੀ ਨੁਕਸਾਨ ਹੋਇਆ। ਸਭ ਤੋਂ ਪਹਿਲਾਂ ਤੇ ਆਪਣਾ ਨਾਮ ਦੱਸੋ।
दद्दन कनौजिया।
ਇਹ ਜਿਹੜੇ ਈ ਰਿਕਸ਼ਾ ਆ ਗਏ ਨੇ, ਇਹਨਾਂ ਦੇ ਨਾਲ ਕੀ ਤੁਸੀਂ ਨੁਕਸਾਨ ਸਮਝਦੇ ਹੋ?
हमारा नुकसान ये हुआ कि हमें सवारियाँ ही नहीं मिलती, अब कोई काम ही नहीं रहता उनके आगे। छोटे छोटे बच्चे, इतनी गाड़ियाँ हो गई बैटरी की कि जिसका कोई जवाब ही नहीं हो।
और गली गली दौड़ रहे हैं, हर गली में घुसे हैं छोटे छोटे 10-10 10 साल के बच्चे। जिसके पैर भी नहीं है वो भी चला रहा है, जिसके हाथ नहीं है वो भी चला रहा है, जो भी जिसके हाथ पैर सही सलामत है वो एक्शन से चला रहा है। छोटे छोटे बच्चे भी गले चला रहे हैं। बताओ कोई चलाने की इनका वो सभ्यता है?
ਜੀ, ਪਹਿਲਾਂ ਜਦੋਂ ਰਿਕਸ਼ਾ ਚਲਾਉਂਦੇ ਸੀਗੇ, ਈ ਰਿਕਸ਼ਾ ਨਹੀਂ ਸੀਗੇ, ਉਦੋਂ ਦਿਹਾੜੀ ਕਿੰਨੀ ਕੁ ਬਣਦੀ ਸੀ?
400, 500, 600, 700। अब तो 400, 300 रुपये तो बड़ा मुश्किल हो जाता है कमाते कमाते शाम तक। सुबह 8 बजे से निकले, 9 बजे, 7 बजे, 8 बजे तक रात तक।
ਇਹ ਰਿਕਸ਼ਾ ਆਪਣਾ ਹੈ ਜਾਂ ਕਿਸੇ ਹੋਰ ਦਾ ਹੈ?
अपना है तभी तो।
ਜੀ।
हाँ, किराए का हो तो 50 रुपया किराया मांगता है वो भी तो। हाँ, अब इसीलिए अपना रिक्शा निकलवाया हूँ, काम धंधा मगर रह नहीं गया, रिक्शे का काम तो घट गया।
ਤੇ ਜੇਕਰ ਈ ਰਿਕਸ਼ਾ ਤੁਹਾਨੂੰ ਲੈਣਾ ਪੈ ਜਾਵੇ, ਲੈਣ ਦੀ ਹੈਸੀਅਤ ਹੈ?
19,000 का इस समय रिक्शा है। अब 19,000 कहाँ से जोड़ेंगे, इतनी जल्दी जुड़ देगा नहीं।
ਨਹੀਂ, ਜਿਹੜੇ ਈ ਰਿਕਸ਼ਾ ਆ ਗਏ ਆ, ਈ ਰਿਕਸ਼ਾ ਲੈਣ ਦੇ ਵਾਸਤੇ ਮਨ ਬਣਾਇਆ ਕਿ ਇਹਨੂੰ ਦੇ ਦਈਏ, ਹੁਣ ਈ ਰਿਕਸ਼ਾ ਲੈ ਲਈਏ?
अरे दे नहीं पाएंगे, 1.5-1.5 लाख रुपया, 1,60,000 कहाँ भरे पाएंगे। 1,60,000 की गाड़ी है, 60,000 पहले मांगता है। घर द्वार बेच के थोड़ी हम रिक्शा चलाएंगे, हमारे पास जो कुछ है यही है। हाँ, काम तो घट गया है तो बात सही है, मगर क्या किया जाए, जब छोटे छोटे बच्चे निकाल रहे हैं उनको कोई वही नहीं है, कानून ही नहीं है, तो घट जाएगा काम। इसलिए जिसको चलाना चाहिए वो तो चला नहीं रहा है, जिसको चलाना नहीं चाहिए वो चला रहा है।
ਜਿਹਨੂੰ ਚਲਾਉਣਾ ਚਾਹੀਦਾ ਉਹ ਚਲਾ ਨਹੀਂ ਰਿਹਾ ਤੇ ਜਿਹਨੂੰ ਨਹੀਂ ਚਲਾਉਣਾ ਚਾਹੀਦਾ ਉਹ ਚਲਾ ਰਿਹਾ। ਤੇ ਫਿਰ ਸਵਾਰੀਆਂ ਘਟ ਗਈਆਂ, ਹੁਣ ਫਿਰ ਕੀ ਕੰਮ ਕੀ ਲੈਂਦੇ ਹੋ ਰਿਕਸ਼ੇ ਦੇ?
अब काम क्या, जो मिल जाता है वही ढोता हूँ, नहीं सवारी जो मिलती है वो भी ले जाता हूँ। जैसे सवारी बैटरी वाला नहीं ले जाता, हम ही ले जा रहे हैं, हम तो पैसे कम उठा ले रहे हैं, बस यही बात है। हम बस ऐसे गाड़ी चल रही है, उनसे छूटता है तो मैं उठा लेता हूँ, और हमारे छूटता है तो वो उठा लेता है। हाँ, ये बात।
ਇੱਕ ਹੋਰ ਸਾਡੇ ਨਾਲ ਰਿਕਸ਼ੇ ਵਾਲੇ ਨੇ ਜਿਹੜੇ ਕਿ ਕਦੇ ਸਵਾਰੀਆਂ ਢੋਂਦੇ ਹੁੰਦੇ ਸੀ ਔਰ ਅੱਜ ਸਮਾਨ ਢੋ ਰਹੇ ਨੇ। ਸਵਾਰੀ ਜਿਹੜੀ ਕੀ ਆ ਬਹੁਤ ਮੁਸ਼ਕਲ ਦੇ ਨਾਲ ਮਿਲਦੀ ਹੈ। ਸਭ ਤੋਂ ਪਹਿਲਾਂ ਤਾਂ ਸਾਨੂੰ ਤੁਸੀਂ ਆਪਣਾ ਨਾਮ ਦੱਸੋ।
ਮੇਰਾ ਨਾਮ ਬਲਵੀਰ ਆ।
ਬਲਵੀਰ।
ਹਾਂਜੀ।
ਇਹ ਈ ਰਿਕਸ਼ਾ ਜਿਹੜੇ ਆ ਗਏ ਆ, ਉਹਨਾਂ ਨੇ ਤੁਹਾਡੇ ਕੰਮ ਤੇ ਕੀ ਅਸਰ ਪਾਇਆ?
ਅਸੀਂ ਭੁੱਖੇ ਮਰਦੇ ਆ, ਰੁਪਈਆ 150 ਬਣਦਾ ਸਾਰੀ ਦਿਹਾੜੀ 'ਚ।
ਹੂੰ
ਉਹ ਜਿੰਨੇ ਗੇੜੇ ਹੀ ਉਹਨਾਂ ਨੂੰ ਮਾਲਕ ਦੇ ਰਹੇ ਆ, ਪੈਪਾਂ ਦੇ ਵੀ ਤੇ ਬਜਮਾ ਮਾਲ ਵੀ ਚਿਕਣਾ ਠੋਕ ਦਿਓ।
ਹੂੰ ਹੂੰ
ਉਹ ਬੜੇ ਸਾਡੇ ਨਾਲ ਚਲਾਕੀ ਕਰਦੇ ਆ।
ਜੀ, ਤੇ
ਉਹ 420 ਆ ਕਰਦੇ, 420 ਕਰਦੇ ਆ।
420।
ਆਹ ਦੁਕਾਨ ਵਾਲੇ ਵੀ ਕਰਦੇ ਤਾਂ ਬੈਟਰੀ ਵਾਲੇ ਰਕਸ਼ੇ ਵਾਲੇ ਵੀ ਕਰ ਦਿੰਦੇ ਆ। ਇਹਨਾਂ ਦੇ ਨੱਥ ਪਾਉਣੀ ਚਾਹੀਦੀ ਕੋਈ ਨਾ ਕੋਈ।
ਜੀ, ਕੀ ਤੁਸੀਂ ਸੋਚਦੇ ਹੋ ਕਿ ਕੋਈ ਸਮਾਂ ਹੁੰਦਾ ਸੀ ਕਿ ਜਦੋਂ ਰਿਕਸ਼ੇ ਵਾਲੇ ਜਿਹੜੇ ਆ ਉਹ ਆਮ ਹੀ ਤੁਰੇ ਫਿਰਦੇ ਹੁੰਦੇ ਸੀ ਔਰ ਸਵਾਰੀਆਂ ਜ਼ਿਆਦਾ ਬਿਠਾ ਕੇ ਚਲਾਉਂਦੇ ਹੁੰਦੇ ਸੀ, ਅੱਜ ਖਾਲੀ ਤੁਰੇ ਫਿਰਦੇ ਆ?
ਹਾਂ, ਜ਼ਿਆਦਾ। ਖਾਲੀ ਤੁਰੇ ਫਿਰਦੇ ਜੀ ਅੱਜ।
ਹਨਾ?
ਭੁੱਖੇ ਮਰਦੇ ਆ ਕਿ 400 ਕਮਾਈਦਾ, ਹੁਣ 200 ਕਮਾਈਦਾ ਆ। ਹੁਣ ਇਹ ਦੇਖੋ 200 ਨਾਲ ਕੀ ਸਰਦਾ।
ਜੀ, ਤੇ ਪਰਿਵਾਰ ਦੇ ਵਿੱਚ ਕਿੰਨੇ ਜੀ ਆ?
ਅਸੀਂ ਪਰਿਵਾਰ ਦੇ ਵਿੱਚ 4 ਜੀ ਆ।
ਚਾਰ ਜੀ ਆ ਤੇ ਚਾਰੇ ਰਿਕਸ਼ੇ ਦੇ ਉੱਪਰ ਡਿਪੈਂਡ ਆ?
ਹਾਂ, ਰਕਸ਼ੇ ਤੇ ਹੀ ਆ।
ਜੀ, ਤੇ ਫਿਰ ਕਿਵੇਂ 200 ਦੇ ਨਾਲ ਕਿਵੇਂ ਤੁਹਾਡੀ ਜ਼ਿੰਦਗੀ ਚੱਲਦੀ ਹੈ?
ਦੇਖੋ, ਕਿਸੇ ਦੇ ਭਾਂਡੇ ਮਾਂਜ ਲੈਣੇ ਘਰ ਵਾਲੀ ਨੇ, ਕੁਛ ਨਾ ਕੁਛ ਕਰਦੇ ਹੀ ਆ ਨਾ ਮਾੜਾ ਮੋਟਾ।
ਹੂੰ ਹੂੰ ਹੂੰ
ਭਾਂਡੇ ਮਾਂਜਣੇ, ਝਾੜੂ ਮਾਰ ਦੇਣਾ ਕਿਸੇ ਦੇ ਘਰ, ਮਾੜਾ ਮੋਟਾ ਗੁਜ਼ਾਰਾ ਚੱਲਦਾ ਆ।
ਜੀ, ਤੇ ਇਸ ਵੇਲੇ ਇਸ ਸਾਡੇ Live Punjabi TV ਦੇ ਮਾਧਿਅਮ ਰਾਹੀਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਹ ਜਿਹੜੇ ਈ ਰਿਕਸ਼ਾ ਆ ਗਏ ਆ, ਇਹ ਤੁਹਾਡੇ ਲਈ, ਇਹ ਆਮ ਦੁਨੀਆ ਵਾਲੇ ਕਹਿੰਦੇ ਕਿ ਬੜੇ ਫਾਇਦੇਮੰਦ ਆ, ਪਰ ਇਹ ਲੋਕ ਜਿਹੜੇ ਨੇ ਜਿਨ੍ਹਾਂ ਦੇ ਅੰਦਰ ਦਿਲ ਦਾ ਦਰਦ ਆ ਕਿ ਜਿਨ੍ਹਾਂ ਦੀ ਰੋਜ਼ੀ ਰੋਟੀ ਖੋਹ ਹੋ ਗਈ ਹੈ, ਉਹਨਾਂ ਦੀ ਗੱਲ ਕਿਸੇ ਨੇ ਨਹੀਂ ਸੁਣੀ। ਇਹ ਆਪਣੇ ਦਿਲ ਦਾ ਦਰਦ ਕਿਹਨੂੰ ਸੁਣਾਉਣਾ ਚਾਹੋਗੇ?
ਅਸੀਂ ਗੌਰਮੈਂਟ ਨੂੰ ਸੁਣਾਵਾਂਗੇ ਜੀ, ਹੋਰ ਕਿਹਨੂੰ ਸੁਣਾਉਣਾ? ਇਹਨਾਂ ਨੂੰ ਟੈਕਸ ਲਾਓ, ਇਹਨਾਂ ਦੇ ਜਿਹੜੇ ਪੈਪ ਉੱਤੇ ਰੱਖਦੇ ਆ, ਸੌ ਸੌ ਬੱਚੇ ਚਲਾਉਂਦੇ, ਉਹਨਾਂ ਕੋਲ ਲਾਇਸੈਂਸ ਵੀ ਹੈ ਨਹੀਂ, ਕੁਛ ਵੀ ਉਹਨਾਂ ਕੋਲ ਹੈ ਨਹੀਂ। ਸਾਡੀ ਰੋਟੀ 'ਚ ਲੱਤ ਮਾਰਦੇ, ਜਿਹੜਾ ਮਰਜ਼ੀ ਆ ਜਾਂਦਾ ਰਕਸ਼ੇ ਵਾਲਿਆਂ ਦੇ, ਤੇ ਆ ਪੈਪ ਉੱਤੇ ਲੱਦ ਲੈਂਦੇ ਆ। ਇਹਨਾਂ ਦੇ ਚਲਾਨ ਹੋਣੇ ਚਾਹੀਦੇ ਆ ਜਿਹੜੇ ਪੈਪ ਉੱਤੇ ਲੱਦਦੇ ਆ। ਚਲੋ ਵਿਚਲਾ ਸਮਾਨ ਤਾਂ ਮੰਨਿਆ, ਚੱਲ ਸਵਾਰੀ ਲੈ ਗਈ ਆ, ਤੇ ਪੈਪਾਂ ਦਾ ਕਾਹਨੂੰ ਮੰਨੀ? ਇਹਨਾਂ ਦੇ ਚਲਾਨ ਕਰੋ ਇਹਨਾਂ ਦੇ 5-5 ਹਜ਼ਾਰ ਦਾ, 6-6 ਹਜ਼ਾਰ ਦਾ। ਸਾਨੂੰ ਫਿਰ ਸਾਹ ਆਊਗਾ, ਸਾਡੇ ਕੋਲ ਰਕਸ਼ੇ ਤੇ ਆਉਣਗੇ ਸਮਾਨ।
ਜੀ, ਸਵਾਰੀ ਅੱਜ ਤੁਹਾਡੇ ਰਿਕਸ਼ੇ ਤੇ ਬਹਿਣਾ ਪਸੰਦ ਨਹੀਂ ਕਰਦੀ?
ਨਹੀਂ ਜੀ ਨਹੀਂ, ਉਹ ਕਹਿੰਦੇ ਦੋ ਫਟਾਫਟ ਪਹੁੰਚ ਜਾਣਾ ਬੈਟਰੀ ਵਾਲੇ ਨੇ, ਤਾਂ ਅਸੀਂ ਭੁੱਖੇ ਮਰਦੇ ਆ।
ਜੀ।
ਹੁਣ ਸਾਡੇ ਬਾਰੇ ਸੋਚੋ, ਗੌਰਮੈਂਟ ਸੋਚੂਗੀ, ਕੌੜਾ ਸੋਚੂਗਾ, ਸਾਨੂੰ ਦੱਸੋ ਪਹਿਲਾਂ।
ਜੀ।
ਜਾਂ ਤਾਂ ਇਹਨਾਂ ਕਰਦੇ ਇਹਨਾਂ ਦਾ ਕੰਮ, ਲਾਇਸੈਂਸ ਇਹਨਾਂ ਦੇ ਚਾਲੂ ਕਰੋ, ਜਿਹੜਾ 18 ਸਾਲ ਤੋਂ ਥੱਲੇ ਚਲਾਉਂਦਾ ਉਹਨੂੰ ਅੰਦਰ ਕਰੋ।
ਜੀ, ਇਹ ਵੀ ਇੱਕ ਬਹੁਤ ਵੱਡੀ ਗੱਲ ਹੈ ਕਿ ਜਿਹੜੇ ਈ ਰਿਕਸ਼ਾ ਵਾਲੇ ਚਲਾਉਣ ਵਾਲੇ ਨੇ, ਉਹਨਾਂ ਦੇ ਕੋਲ ਲਾਇਸੈਂਸ ਕੋਈ ਨਹੀਂ ਹੈਗਾ ਔਰ ਉਹ ਉੱਦਾਂ ਹੀ ਚਲਾ ਰਹੇ ਨੇ, ਔਰ ਸਰਕਾਰ ਨੂੰ ਇਹਨਾਂ ਦੀ ਮੰਗ ਆ ਕਿ ਉਹਨਾਂ ਦੇ ਲਾਇਸੈਂਸ ਜੇਕਰ ਹੋਣ ਤਾਂ ਉਹੀ ਹੀ ਲੋਕ ਚਲਾਉਣ ਜਿਹੜੇ ਯੋਗ ਹੋਣ। ਕਈ ਅਯੋਗ ਜਿਹੜੇ ਬੰਦੇ ਨੇ ਉਹ ਵੀ ਚਲਾਈ ਜਾਂਦੇ ਨੇ ਬਿਨਾਂ ਲਾਇਸੈਂਸ ਤੋਂ, ਔਰ ਇਹ ਹਨੇਰੀ ਵਾਂਗੂ ਨਿਕਲਦੇ ਨੇ, ਬਹੁਤ ਵੱਡੇ ਵੱਡੇ ਹਾਦਸੇ ਵੀ ਹੋਣ ਦੀ ਸ਼ੰਕਾ ਬਣੀ ਰਹਿੰਦੀ ਹੈ। ਔਰ ਇਹ ਜਿੱਥੇ ਮਰਜ਼ੀ ਜਿੱਧਰ ਨੂੰ ਮਰਜ਼ੀ ਇਹ ਮੋੜ ਲੈਂਦੇ ਆ।
ਜਿੱਥੇ ਮਰਜ਼ੀ ਬ੍ਰੇਕ ਲਾ ਦਿੰਦੇ ਆ।
ਔਰ ਜ਼ਿੰਦਗੀ ਦੇ ਵਿੱਚ ਜੇਕਰ ਇਸੇ ਤਰ੍ਹਾਂ ਹੀ ਬਾਦਸਤੂਰ ਇਹ ਚੱਲਦਾ ਰਿਹਾ ਤਾਂ ਉਹ ਦਿਨ ਦੂਰ ਨਹੀਂ ਕਿ ਜਦੋਂ ਇਹਨਾਂ ਰਿਕਸ਼ੇ ਵਾਲਿਆਂ ਦੇ ਘਰਾਂ ਦੇ ਚੁੱਲ੍ਹੇ ਬੁਝ ਜਾਣਗੇ, ਇਹਨਾਂ ਦੇ ਬੱਚਿਆਂ ਦੇ ਭੁੱਖੇ ਮਰਨ ਤੱਕ ਦੀ ਨੌਬਤ ਆ ਜਾਏਗੀ। ਅਸੀਂ ਨਹੀਂ ਚਾਹੁੰਦੇ ਕਿ ਅਜਿਹਾ ਕੰਮ ਹੋਵੇ। ਇਹ ਸਰਕਾਰ ਨੂੰ ਵੀ ਜ਼ਰੂਰ ਇਹਦੇ ਬਾਬਤ ਸੋਚਣਾ ਚਾਹੀਦਾ ਹੈ।
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।